ਕਿਆ ਜ਼ਬਰਦਸਤ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਨਾਲ ਆਪਣੇ ਲਈ ਇੱਕ ਬਣਾਵਾਂਗੇ ਆਪਾਂ ਛੋਟਾ ਜਿਹਾ ਸਨੈਕਸ, K F C style ਜਾਣੀ ਚਿਕਨ ਬਣਾਵਾਂਗੇ, ਜਿਹੜਾ ਅਹ, ਕੀ ਕਹਿੰਦੇ ਹੁੰਦੇ ਆ, crispy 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 chicken ਬਣਾਉਂਦੇ ਆ ਆਪਾਂ, ਇੰਜੋਏ ਕਰਨ ਲਈ ਨਾਲ। ਤੇ ਇਹਦੇ ਤੁਹਾਨੂੰ ਮੈਂ ਦਿਖਾਉਣਾ ਰੈਸਪੀ ਜਿੱਦਾਂ ਕਿੱਦਾਂ ਬਣੂਗਾ। ਬਿਲਕੁਲ ਐ ਜਿੱਦਾਂ K F C 'ਚ ਆਪਾਂ ਲੈ ਕੇ ਨਹੀਂ ਖਾਂਦੇ ਹੁੰਦੇ, ਉਹਦੇ ਨਾਲ ਵਧੀਆ ਬਣੂਗਾ, ਪਰ ਆਪਾਂ ਥੋੜਾ ਜਿਹਾ ਆਪਣੇ ਸਟਾਈਲ ਨਾਲ ਬਣਾਵਾਂਗੇ। ਇਹਦੇ ਲਈ ਮੈਂ ਦੋ ਕਿਲੋ ਤਕਰੀਬਨ ਮੁਰਗਾ ਵਾ, ਦੋ ਕਿਲੋ ਮੁਰਗਾ ਲੈ ਲਿਆ ਹਨਾ। ਤੇ ਇਹਦਾ ਮੁਰਗੇ ਨੂੰ ਹਨਾ ਜਿਹੜੀ ਚਮੜੀ ਨਹੀਂ ਲਾਹੁਣੀ, ਇਹਦਾ ਤੁਸੀਂ ਇਹ ਖਿਆਲ ਰੱਖਣਾ। ਤੇ ਆਹ ਜਿਹੜੀਆਂ ਲੈਗ ਪੀਸ ਨਾ ਇਹਨਾਂ ਦੇ ਇੱਥੇ ਜਿਹੜੀ ਆ ਨਾ ਆਹ ਚੀਜ਼ ਨੂੰ ਤੁਸੀਂ ਜ਼ਰੂਰ ਇੱਥੇ ਕੱਟ ਮਾਰਨਾ, ਕਿਉਂਕਿ ਇੱਥੇ ਜਿਹੜੀ ਆ ਨਾ ਇਹਨਾਂ ਦੀਆਂ ਨਾੜੀਆਂ ਹੁੰਦੀਆਂ ਤੇ ਫਿਰ ਮੀਟ ਖਿੱਚਿਆ ਜਾਂਦਾ ਹਨਾ। ਇਹਨੂੰ ਤੁਸੀਂ ਜਦੋਂ ਆਹ ਕੱਟ ਮਾਰਨਾ ਤੇ ਨਾਲ ਹੀ ਫਿਰ ਇੱਥੇ ਉੱਤੇ ਇਹਨਾਂ ਦੇ ਹਨਾ ਇੱਕ ਇੱਕ ਕੱਟ ਇਦਾਂ ਲਾ ਦੇਣਾ, ਦੋ ਦੋ ਕੱਟ ਹਨਾ ਲੰਮਾ, ਜਿਹੜਾ ਵਿੱਚ ਇਹਦੇ ਐ ਮੈਰੀਨੇਟ ਮਸਾਲਾ ਭਰ ਜਾਵੇ। ਬਸ ਇਦਾਂ ਕਰਨਾ, ਇਹਨੂੰ ਦੋ ਕੱਟ ਇਦਾਂ ਲੰਮੇ ਦਾ ਲਾਉਣੇ ਆ ਤੇ ਆਹ ਜਿਹੜੀ ਨਾੜ ਆ ਇਹ ਜ਼ਰੂਰ ਕੱਟਣੀ ਇੱਥੇ ਇੱਦਾਂ, ਠੀਕ ਹੈ ਜੀ। ਇਹ ਕਰਕੇ ਮੈਂ ਤੁਹਾਨੂੰ ਕੱਟ ਕੇ ਫਿਰ ਤੁਹਾਨੂੰ ਦਿਖਾਉਣੇਗਾ ਅੱਗੇ ਕਿੱਦਾਂ ਕਰਨਾ। ਬਸ ਠੀਕ। ਹਾਂਜੀ, ਆਹ ਦੇਖੋ, ਮੈਂ ਸਾਰਾ ਜਿਹੜਾ ਸੀ ਨਾ ਤੁਹਾਨੂੰ ਦੱਸਿਆ ਜਿੱਦਾਂ ਲੈਗ ਪੀਸ ਆ, ਦੇਖੋ ਮੁਰਗਾ ਮੈਂ ਕੱਟ ਲਿਆ, ਇੱਥੇ ਕੱਟ ਲਾਤਾ ਇਹਨੂੰ, ਇਹਨਾਂ ਨੂੰ ਇੱਧਰ ਲੰਮੇ ਦੋ ਦੋ ਤਿੰਨ ਤਿੰਨ ਕੱਟ ਲਾਤੇ ਆ ਕਿਉਂਕਿ ਪੀਸ ਕਾਫੀ ਮੋਟੇ ਆ। ਆ ਚਿਕਨ ਵਿੰਗਸ ਆ ਨਾਲ ਆ ਪੂਰੀਆਂ ਲੈਗ ਪੀਸ ਤੇ ਹਨਾ ਪੀਸ ਹੈ, ਤਕਰੀਬਨ ਦੋ ਕਿਲੋ ਮੀਟ ਮੈਂ ਕੱਟ ਕੇ ਰੈਡੀ ਕਰ ਲਿਆ। ਹੁਣ ਇਹਦਾ ਮੈਰੀਨੇਟ ਇਹਨੂੰ ਕਿੱਦਾਂ ਕਰਨਾ ਮੈਂ ਉਹ ਤੁਹਾਨੂੰ ਦੱਸਦਾ ਹਨਾ। ਆਹ ਦੇਖੋ, ਥੋੜਾ ਜਿਹਾ ਆਪਾਂ ਅਦਰਕ ਲਸਣ ਹਨਾ ਕੱਟ ਕੇ ਆਪਦੇ ਟੇਸਟ ਦੇ ਹਿਸਾਬ ਨਾਲ ਹੀ ਪਾ ਲਿਆ, ਅਦਰਕ ਲਸਣ ਕੱਟ ਕੇ ਵਿੱਚ ਪਾ ਲਿਆ। ਹੁਣ ਆਪਾਂ ਪਤਾ ਕਰਨਾ, ਆਪ ਆਪਣੇ ਕੋਲ ਹੈਗਾ ਦੂਜਾ ਕੀ ਕਹਿੰਦੇ ਆ, ਸੋਈਆ ਸੌਸ। ਇਹਦੇ ਵਿੱਚ ਦੋ ਕੁ ਚਮਚੇ ਸੋਈਆ ਸੌਸ ਦੇ ਪਾ ਲਓ ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ। ਦੋ ਕੁ ਚਮਚੇ ਇਹ ਪਾ ਲਿਆ। ਇਹ ਤੋਂ ਬਾਅਦ ਦੇ ਵਿੱਚ ਕੈਚਅਪ, ਬਿਲਕੁਲ ਸਾਦੀ ਕੈਚਅਪ ਜਿਹੜੀ ਹੈ ਨਾ ਉਹ ਲੈ ਲੈਣੀ ਹੈ, ਕੋਈ ਵੀ ਘਰੇ ਜਿੱਦਾਂ ਦੀ ਹੈਗੀ ਆ ਪਈ ਨਾ, ਮਾੜੀ ਜਿਹੀ ਪਾ ਲਓ ਕਿਉਂਕਿ ਇਹਦੇ ਨਾਲ ਮੈਰੀਨੇਟ ਵਧੀਆ ਹੋ ਜੂ। ਥੋੜੀ ਜਿਹੀ ਆਪਾਂ ਕੈਚਅਪ ਪਾ ਲਈਏ। ਇਹ ਤੋਂ ਬਾਅਦ ਦੇ ਵਿੱਚ ਇਹ ਕੁੱਟੀ ਹੋਈ ਹੈ ਨਾ ਚਿੱਲੀ ਆ, ਇਹ ਬਾਹਲੀ ਕੌੜੀ ਨਹੀਂ ਗੀ, ਪਰ ਦਾਦਲ ਕੁੱਟੀ ਹੋਈ ਹੈ ਇਹਨੂੰ, ਦਾਦਲ ਕੁੱਟੀ ਹੋਈ ਚਿੱਲੀ ਜਿਹੜੀ ਹੈ ਨਾ ਥੋੜੀ ਜਿਹੀ ਇਹ ਲੈ ਲੈਣੀ, ਕਿਉਂਕਿ ਇਹ 'ਚ ਆਪਾਂ ਹਰੀਆਂ ਮਿਰਚਾਂ ਵਗੈਰਾ ਤਾਂ ਪਾਉਣਾ ਕੱਖ ਨਹੀਂਗਾ। ਇਹ ਲੈ ਲਈ ਆ। ਇਹ ਤੋਂ ਬਾਅਦ ਦੇ ਵਿੱਚ ਆ ਨਿੰਬੂ ਆ ਮੇਰੇ ਕੋਲ ਹਨਾ, ਥੋੜਾ ਜਿਹਾ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਲੈਣਾ, ਟੇਸਟ ਨਾਲ ਵਧੀਆ ਬਣੂਗਾ ਇਸ ਦਾ। ਇਹ ਦੇਖੋ, ਨਿੰਬੂ ਨਿਚੋੜ ਲਿਆ, ਆਹ ਲਓ ਜੀ, ਠੀਕ ਹੈ ਜੀ, ਨਿੰਬੂ ਨਿਚੋੜ ਲਿਆ। ਇਹ ਤੋਂ ਬਾਅਦ ਦੇ ਵਿੱਚ ਆਪਾਂ ਇਹਨੂੰ ਇਹ ਜਿਹੜੀ ਚੀਜ਼ ਹੈ ਨਾ ਇਹਨੂੰ ਹੁਣ ਆਪਾਂ ਇਹਦੇ ਵਿੱਚ ਲੂਣ ਪਾ ਲੈਣਾ ਥੋੜਾ ਜਿਹਾ, ਜਿੰਨਾ ਟੇਸਟ ਦੇ ਹਿਸਾਬ ਨਾਲ ਨਾ ਲੂਣ ਪਾ ਲਿਆ। ਆਹ ਦੇਖੋ, ਕਿਉਂਕਿ ਸੋਈਆ ਸੌਸ ਜਿਹੜੀ ਉਹ ਵੀ ਨਮਕੀਨ ਆ, ਉਹਨੂੰ ਉਸੇ ਹਿਸਾਬ ਨਾਲ ਹੀ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਹੀ ਪਾਉਣਾ ਇਹ ਚੀਜ਼ਾਂ ਇਹ। ਤੇ ਇਹਦੇ ਵਿੱਚ ਆਪਾਂ ਪਾ ਲੈਣੀ ਆ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਇਹ ਜ਼ਰੂਰੀ ਆ। ਕਾਲੀ ਮਿਰਚ ਨਾਲ ਟੇਸਟ ਬਹੁਤ ਵਧੀਆ ਬਣਦਾ। ਪੀਸੀ ਹੋਈ ਕਾਲੀ ਮਿਰਚ ਇਹ ਪਾ ਲਈ ਆਪਾਂ, ਠੀਕ ਆ ਜੀ। ਹੁਣ ਆਪਾਂ ਇਹਦੇ ਵਿੱਚ ਬਾਹਲੀਆਂ ਚੀਜ਼ਾਂ, ਕਿਉਂਕਿ ਉਹ ਫਿਰ ਸਵਾਦ ਮਿਕਸ ਹੋ ਜਾਂਦੇ ਚੀਜ਼ਾਂ ਦੇ, ਹਨਾ। ਇਹ ਹੋ ਗਿਆ। ਇਹਨੂੰ ਹੁਣ ਨਾ ਆਹ ਦੇਖੋ, ਇਹਨੂੰ ਇੱਦਾਂ ਮਿਕਸ ਕਰ ਲੈਣਾ। ਇੱਕ ਵਾਰੀ ਸਾਰਾ ਕੁਛ ਰਲਾ ਲੈਣਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਹਨੂੰ। ਇਹ ਦੇਖੋ, ਇਹ ਬਣ ਗਿਆ ਮੈਰੀਨੇਟ ਇਹਦਾ। ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਮੁਰਗਾ ਨਹੀਂ ਕੀਤਾ ਹੋਇਆ, ਇਹਨੂੰ ਚੱਕ ਕੇ ਇਹਦੇ ਵਿੱਚ ਆਹ ਲਓ ਜੀ, ਕਿਉਂਕਿ ਇਹਨੂੰ ਬਾਹਲੀਆਂ ਚੀਜ਼ਾਂ ਸਮਾਨ ਲਾਉਣ ਦਾ ਕੋਈ ਉਹ ਨਹੀਂਗਾ। ਆਹ ਦੇਖੋ, ਇਹਨੂੰ ਜਿੰਨਾ ਕੁ ਆਪਾਂ ਮਸਾਲੇ ਲਾਏ ਆ ਨਾ, ਇਹਦੇ ਵਿੱਚ ਐਨ ਇਹ ਰਸ ਜਾਣੇ, ਇਹ ਚੀਜ਼ਾਂ ਦਾ ਟੇਸਟ ਜਿਹੜਾ ਨਾ ਇਹਦੇ ਵਿੱਚ ਹੀ ਆ ਜਾਣਾ। ਆਹ ਦੇਖੋ ਕਿਆ, ਇਹਨੂੰ ਚੰਗੀ ਤਰ੍ਹਾਂ ਮਲ ਦੇਣਾ। ਆਹ ਦੇਖੋ ਇੱਦਾਂ ਜਿੱਥੋਂ ਤੁਸੀਂ ਕੱਟ ਲਾਏ ਨਾ, ਉਹਨਾਂ ਦੇ ਵਿੱਚ ਜਿਹੜਾ ਮਸਾਲਾ ਚੱਲ ਜਾਵੇ ਐਨ ਪੂਰਾ। ਤੇ ਆਹ ਲਓ ਕਿਆ ਇਹ ਹੋ ਗਿਆ। ਇਹਨੂੰ ਬਸ ਇੱਦਾਂ ਮਲ ਕੇ ਨਾ ਹੁਣ ਆਪਾਂ ਇਹਨੂੰ ਤਕਰੀਬਨ ਅੱਧਾ ਪੌਣਾ ਘੰਟਾ ਇਹਨੂੰ ਇਸੇ ਤਰ੍ਹਾਂ ਹੀ ਇਹਨੂੰ ਰੱਖ ਦੇਣਾ, ਬੰਦ ਕਰਕੇ ਢੱਕ ਕੇ ਇਹਨੂੰ ਆਪਾਂ ਅੱਧਾ ਪੌਣਾ ਘੰਟਾ ਇਹਨੂੰ ਸਾਈਡ 'ਤੇ ਰੱਖ ਦੇਣਾ। ਅਗਲਾ ਪ੍ਰੋਸੈਸ ਜਿਹੜਾ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਹਾਂਜੀ, ਲਓ ਜੀ, ਆ ਗਏ ਆਪਾਂ। ਆ ਮੈਰੀਨੇਟ ਕਰਕੇ ਰੱਖਿਆ ਸੀ ਨਾ ਕਿ ਆਪਾਂ ਮੁਰਗਾ ਹੁਣ ਬਣਾਉਣਾ ਇਹਨੂੰ ਕਰੰਚੀ ਚਿਕਨ ਖਾਣ ਵਾਸਤੇ ਸਨੈਕਸ ਬਣਾਵਾਂਗੇ। ਤੇ ਆਹ ਦੇਖੋ, ਇਹਨੂੰ ਹੁਣ ਕੱਢਿਆ ਆਪਾਂ, ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਮੈਰੀਨੇਟ ਕਰਕੇ ਰੱਖੇ ਨੂੰ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਤਿਆਰੀ। ਉਹਦੇ ਵਾਸਤੇ ਹੁਣ ਆਹ ਦੇਖੋ, ਤਲਣ ਵਾਸਤੇ ਆਪਾਂ ਸਿੱਧਾ ਕੰਮ ਮੈਦਾ ਲਿਆ। ਮੈਦੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ, ਬਾਹਲੀਆਂ ਚੀਜ਼ਾਂ ਨਹੀਂ ਪਾਉਣੀਆਂ, ਬਸ ਥੋੜ੍ਹਾ ਜਿਹਾ ਲੂਣ ਪਾਓ। ਤੇ ਉਦੋਂ ਬਾਅਦ ਦੇ ਵਿੱਚ ਆ ਕਰੀ ਪਾਊਡਰ ਆ, ਥੋੜ੍ਹਾ ਜਿਹਾ ਕਰੀ ਪਾਊਡਰ ਪਾ ਲਓ ਰੰਗ ਬਣਨ ਨੂੰ ਮਾੜਾ ਜਿਹਾ। ਚਲੋ ਬਾਹਲਾ ਨਹੀਂ ਪਾਉਣਾ। ਕਾਲੀ ਮਿਰਚ ਪਾ ਲਓ, ਪੀਸੀ ਹੋਈ ਕਾਲੀ ਮਿਰਚ ਹੈ ਨਾ, ਇਹ ਪਾ ਲਈ ਆਪਾਂ। ਉਦੋਂ ਬਾਅਦ ਦੇ ਵਿੱਚ ਆਪਣੇ ਦੂਜਾ ਥੋੜ੍ਹੀ ਜਿਹੀ ਆਪਣੇ ਇੱਥੇ ਪਏ ਸੀਗੇ ਚਿੱਲੀ, ਕਿਉਂਕਿ ਇਹ ਵੀ ਕੌੜੀ ਨਹੀਂ ਗੀ, ਇਹ ਥੋੜ੍ਹੀ ਜਿਹੀ ਟੇਸਟ ਵਾਸਤੇ ਹੀ ਹੈ, ਥੋੜ੍ਹੀ ਜਿਹੀ ਇਹ ਪਾ ਲਓ। ਲਓ ਜੀ, ਹੁਣ ਇਹਨੂੰ ਆਪਾਂ ਕਰ ਲੈਣਾ ਮਿਕਸ। ਆਹ ਦੇਖੋ, ਇਹਨੂੰ ਬਸ ਕੁਛ ਬੜਾ ਕੰਮ ਨਹੀਂ ਕਰਨਾ ਇਹਦਾ। ਆ ਇਹਨੂੰ ਐ ਪੂਰੀ ਤਰ੍ਹਾਂ ਮਿਕਸ ਕਰ ਲੈਣਾ, ਡਲੀ ਨਾ ਰਵੇ ਵਿੱਚ ਇਹਦੇ। ਆਹ ਦੇਖੋ, ਤੇ ਇਹਨਾਂ ਨੂੰ ਆਪਾਂ ਤਿਆਰ ਕਰਨੀ ਆ। ਦੇਖੋ, ਇਹ ਇਹ ਆਪਣੇ ਮੁਰਗਾ ਪਿਆ ਵਾ, ਇਹ ਰੱਖ ਲਿਆ ਆਪਾਂ ਮੈਦਾ ਮਸਾਲੇ ਲਾ ਕੇ। ਆਹ ਲਾਗੇ ਇੱਕ ਪਾਣੀ ਜ਼ਰੂਰ, ਤੁਸੀਂ ਬਿਲਕੁਲ ਸਾਦਾ ਪਾਣੀ ਨਾਲ ਰੱਖਣਾ ਹੈ ਨਾ। ਤੇ ਇੱਧਰ ਆਪਾਂ ਰੱਖ ਦਿੱਤਾ ਤੇਲ ਗਰਮ ਹੋਣ ਵਾਸਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਬਣਾਉਣਾ ਕਿੱਦਾਂ ਹਨਾ। ਇਹ ਦੇਖੋ, ਇਹ ਹੋ ਗਿਆ। ਆਹ ਦੇਖੋ, ਇੱਕ ਲੈ ਲੈਣੇ ਆਪਾਂ ਇੱਕ ਪਲੇਟ, ਇਹਦੇ ਵਿੱਚ ਆਪਾਂ ਇਹਨੂੰ ਰੱਖਾਂਗੇ। ਇਹ ਦੇਖੋ, ਆਹ ਲੈਣਾ ਆਪਾਂ ਇੱਥੋਂ, ਕਿਆ ਜ਼ਬਰਦਸਤ ਚੀਜ਼ ਬਣੀ ਆ। ਆਹ ਦੇਖੋ, ਇਹਨੂੰ ਲੈਣਾ ਇੱਥੋਂ, ਆਹ ਦੇਖੋ, ਇਹਦੇ ਵਿੱਚ ਸਿੱਟਣਾ ਇਦਾਂ ਹੀ, ਕੁਛ ਨਹੀਂ ਕਰਨਾ ਇਹਨੂੰ, ਪਹਿਲਾਂ ਇਦਾਂ ਹੀ ਹਨਾ। ਆਹ ਦੇਖੋ, ਇਦਾਂ ਕਿ ਰੱਖਿਆ ਇਹਨੂੰ, ਇਦਾਂ ਕੀਤਾ ਇਹਨੂੰ, ਆਹ ਲਾਤਾ ਚੰਗੀ ਤਰ੍ਹਾਂ ਆਟਾ ਜਿੰਨਾ ਲੱਗਿਆ, ਇਹਨੂੰ ਫੜ ਕੇ ਬਸ ਐਂ ਝਾੜ ਦੇਣਾ। ਝਾੜ ਕੇ ਨਾ ਇਹਨੂੰ ਇੱਥੇ ਰੱਖ ਦਿਓ। ਦੂਜਾ ਪੀਸ ਚੱਕਿਆ, ਉਹਨੂੰ ਵੀ ਇੱਥੇ ਰੱਖੋ। ਬਸ ਇਹਨੂੰ ਇਦਾਂ ਉੱਤੇ ਪਾ ਕੇ ਐਂ ਬਸ ਇਹਨੂੰ ਆਹ ਆਟਾ ਲੱਗਣਾ ਚਾਹੀਦਾ। ਇਹਨੂੰ ਫਿਰ ਇਦਾਂ ਝਾੜ ਕੇ ਇੱਥੇ ਰੱਖ ਦਿਓ। ਆਹ ਦੇਖੋ, ਇਹ ਲੈਗ ਪੀਸ ਆਪਾਂ ਵੱਖਰੇ ਪਾਵਾਂਗੇ ਕਿਉਂਕਿ ਵੱਖਰੇ ਵੱਖਰੇ ਜਿੱਦਾਂ ਦਾ ਮੋਟੇ ਪਤਲੇ ਦਾ ਹਨਾ। ਆਹ ਦੇਖੋ, ਕਿਆ ਜ਼ਬਰਦਸਤ ਮਸਾਲਾ ਲੱਗਾ ਹੈ, ਮੈਰੀਨੇਟ ਪੂਰਾ ਹੋਇਆ, ਵਿੱਚ ਤੱਕ ਮਸਾਲਾ ਰਸ ਗਿਆ। ਦੇਖ ਲਓ, ਇਹਨੂੰ ਵੀ ਇੱਥੇ ਇਦਾਂ ਕੀਤਾ। ਆਹ ਦੇਖੋ, ਇਹਨੂੰ ਐਂ ਘੁੱਟ ਕੇ ਥੋੜਾ ਜਿਹਾ ਜਿੱਦਾਂ ਜੇ ਮਸਾਲਾ ਲੱਗ ਜਾਏ, ਮੁੜ ਕੇ ਇਹਨੂੰ ਇਦਾਂ ਝਾੜਨਾ, ਇੱਥੇ ਰੱਖ ਦੇ। ਤਿੰਨ ਚਾਰ ਪੀਸ ਆਪਾਂ ਪਾਉਣੇ ਕਿਉਂਕਿ ਆਪਣੇ ਭਾਂਡਾ ਵਾਲਾ ਵੱਡਾ ਨਹੀਂਗਾ। ਆਹ ਦੇਖੋ, ਇਹਨੂੰ ਵੀ ਇੱਥੇ ਸਿੱਟਿਆ, ਉੱਤੇ ਆਟਾ ਪਾਇਆ, ਇਹਨਾਂ ਨੂੰ ਇਦਾਂ ਘੁੱਟ ਕੇ ਇਹਨੂੰ ਬਸ ਜਿੰਨਾ ਮਸਾਲਾ ਲੱਗਦਾ ਨਾਲ ਲਾ ਲਿਆ। ਠੀਕ ਹੈ ਜੀ, ਫਿਰ ਇਹਨੂੰ ਇਦਾਂ ਝਾੜ ਲਿਆ, ਇੱਥੇ ਰੱਖ ਲਿਆ। ਦੇਖੋ, ਚਾਰ ਪੀਸ ਹੋ ਗਏ ਆਪਣੇ। ਤੇ ਇਹਨੂੰ ਦੇਖੋ, ਹੁਣ ਆਪਾਂ ਪਤਾ ਕੀ ਕਰਨਾ, ਇਹਨੂੰ ਇੱਥੇ ਪਾਣੀ ਦੇ ਵਿੱਚ, ਪਾਣੀ 'ਚ ਇਹਨਾਂ ਨੂੰ ਸਿੱਟ ਦਿਓ। ਆਹ ਦੇਖੋ, ਸਾਦੇ ਪਾਣੀ ਬਿਲਕੁਲ, ਇਹਨਾਂ ਨੂੰ ਪਾਣੀ ਦੇ ਵਿੱਚ ਪਾ ਦੇਣਾ। ਤਕਰੀਬਨ ਦਸ ਪੰਦਰਾਂ ਸਕਿੰਟ ਹੀ ਡੋਬਣਾ, ਜ਼ਿਆਦਾ ਨਹੀਂ। ਜਦੋਂ ਦਸ ਪੰਦਰਾਂ ਸਕਿੰਟ ਹੋ ਗਏ, ਆਹ ਦੇਖੋ ਪਾਣੀ 'ਚ ਹੁਣ ਇਹਨਾਂ ਨੂੰ ਫੇਰ ਕੱਢੋ ਇੱਥੋਂ, ਪਾਣੀ 'ਚੋਂ ਕੱਢਿਆ, ਇਹਨੂੰ ਨਾਲ ਹੀ ਫਿਰ ਇਹਦੇ ਵਿੱਚ ਸਿੱਟਣਾ। ਫਿਰ ਇਹਨੂੰ ਹਨਾ ਚੰਗੀ ਤਰ੍ਹਾਂ ਐ ਮਨ ਨੱਪ ਕੇ ਇਹਨੂੰ ਆਟਾ ਲਾਉਣਾ। ਠੀਕ ਆ ਜੀ, ਇਦਾਂ ਕਰਕੇ ਫੇਰ ਝਾੜ ਲੈਣਾ। ਦੇਖੋ, ਆਹ ਦੇਖੋ, ਬਸ ਇਹਨੂੰ ਇਦਾਂ ਝਾੜਨਾ ਹਨਾ। ਆਹ ਦੇਖੋ, ਪਾਣੀ ਇੱਥੋਂ ਕੱਢਣਾ ਇਹਨਾਂ ਨੂੰ, ਫਿਰ ਇੱਥੇ, ਫਿਰ ਇਹਨੂੰ ਇਦਾਂ ਹਾਂਜੀ, ਆ ਦੇਖੋ ਆਪਾਂ ਹੁਣ ਇਹਨਾਂ ਨੂੰ ਹਨਾ ਇੱਥੋਂ ਮੈਦੇ ਦੇ ਵਿੱਚ ਪਾਣੀ 'ਚ ਮੈਦਾ ਤਾਂ ਦੋ ਵਾਰੀ ਕੱਢ ਲਿਆ ਹਨਾ। ਹੁਣ ਇਹਨਾਂ ਨੂੰ ਬਸ ਆ ਤੇਲ ਆਪਾਂ ਮੀਡੀਅਮ ਗਰਮ ਕਰ ਲਿਆ। ਇਹਨੂੰ ਆ ਦੇਖੋ, ਇਹਨੂੰ ਹੌਲੀ ਜਿਹੀ ਝਾੜੋ ਇੱਥੇ ਆਟਾ ਆਟਾ ਝਾੜ ਕੇ ਇਹਦੇ ਵਿੱਚ ਰੱਖ ਛੱਡ ਦਿਓ ਹੌਲੀ ਜਿਹਾ। ਇਹ ਹੁਣੇ ਦੇਖੋ ਇਹਨਾਂ ਨੂੰ ਮੁੜ ਕੇ ਆ ਦੇਖੋ, ਇਹਨੂੰ ਝਾੜਿਆ ਆਟਾ, ਇਹਦੇ ਵਿੱਚ ਛੱਡ ਦਿਓ। ਇਹ ਆਪਾਂ ਜਿਹੜਾ ਹੁਣ ਬਿਲਕੁਲ ਤਾਜ਼ਾ ਚਿਕਨ ਤਾਂ ਆਪਣੇ ਦੇਸੀ ਸਟਾਈਲ ਆਪਣਾ, ਤੇ ਦੇਖੋ ਤੁਸੀਂ ਉਹ ਜਿਹੜਾ K F C ਦਾ ਤੁਸੀਂ ਚਿਕਨ ਖਾਂਦੇ ਹੁੰਦੇ ਨਾ, ਉਹਦੇ ਨਾਲੋਂ ਵੀ ਜ਼ਿਆਦਾ ਮਜ਼ੇਦਾਰ ਬਣਨਾ। ਇਹਨੂੰ ਹੁਣ ਤਕਰੀਬਨ ਆਪਾਂ ਦਸ ਕੁ ਮਿੰਟ ਹੈ ਨਾ ਇਹਨੂੰ ਸੇੜਨਾ ਨਹੀਂ ਗਾ, ਇਹਨੇ ਰਹਿਣ ਦੇਣਾ ਇਹਦਾ। ਹਾਂਜੀ, ਆਹ ਦੇਖੋ ਤਕਰੀਬਨ ਆਪਾਂ ਨੂੰ ਮੇਰਾ ਖਿਆਲ ਸੱਤ ਅੱਠ ਮਿੰਟ ਹੋ ਗਿਆ, ਦਸ ਮਿੰਟ ਹੈ ਨਾ। ਮੀਡੀਅਮ ਤੇ ਇਹਨੂੰ ਪੱਕਣ ਦੇਣਾ, ਨਾ ਬਾਹਲਾ ਤੇਜ਼ ਕਰਨਾ। ਆਹ ਦੇਖੋ ਹੁਣ ਆਪਾਂ ਆਹ ਦੇਖੋ ਕਿਆ ਜ਼ਬਰਦਸਤ ਚੀਜ਼ ਬਣੀ ਹੈ। K F C ਕੀ ਹੈ ਇਹਦੇ ਲਾਗੇ ਫੇਲ ਘਰ ਦੀ ਚੀਜ਼, ਕਿਉਂ ਦੇਖੋ ਕਿਆ ਕਲਰ ਬਣਿਆ। ਬਸ ਇਹਦਾ ਥੋੜ੍ਹਾ ਜਿਹਾ ਤੇਲ ਨਿਚੜ ਦੇਣਾ, ਇਹਨੂੰ ਰੱਖੋ ਕੱਢ ਕੇ ਤੇ ਪਲੇਟ ਦੇ ਉੱਤੇ। ਹਾਂ, ਭੁੱਲ ਜਾਓ K F C। ਆਹ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਆ ਤੋੜ ਕੇ। ਓਏ ਬੜਾ ਗਰਮ ਹੈ, ਦੇਖੋ ਕਿੱਦਾਂ ਦਾ। ਪਹਿਲਾਂ ਦੇਖੋ ਆਵਾਜ਼ ਸੁਣਦੀ, ਇਹ ਹੁੰਦੀ ਆ ਚੀਜ਼। ਦੇਖੋ ਕਿਆ ਜ਼ਬਰਦਸਤ ਚੀਜ਼ ਹੈ। ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਤੋੜ ਕੇ। ਆਹ ਦੇਖੋ ਕਿਆ ਜ਼ਾਫਟੀ ਬਣਿਆ, ਦੇਖੋ ਰਿੱਝਣ ਡਿਆ ਨਾ ਵਿੱਚੋਂ ਵਿੱਚੋਂ ਨਰਮ ਉੱਤੋਂ ਕਰੰਚੀ। ਆਹ ਦੇਖੋ, ਆਹ ਦੇਖੋ ਜੀ, ਘਰੇ ਬਣਾਓ, ਬਣਾ ਕੇ ਖਾ ਕੇ ਦੇਖੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਅੱਗੇ ਸਾਰਿਆਂ ਨੂੰ ਤੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।